ਤੇ ਕੋਈ ਮੇਰੀ ਅਲਮਾਰੀ ਦੇ ਕੋਲੇ ਖੜਾ ਸੀ। ਮੈਂ ਉਹਨੂੰ ਕਿਹਾ ਵੀ ਕੌਣ ਹੈ, ਕੌਣ ਹੈ? ਮੈਂ ਬਹੁਤ ਰੌਲਾ ਪਾਇਆ, ਉਹ ਇੱਕਦਮ ਭੱਜ ਗਿਆ। ਮੈਨੂੰ ਜਾਣ ਲੱਗਾ, ਕਹਿੰਦਾ ਮੇਰੇ ਕੋਲ ਰਿਵਾਲਵਰ ਹੈ, ਮੈਂ ਤੁਹਾਡੇ ਮਾਰੂੰਗਾ ਜੇ ਮੇਰੇ ਮਗਰ ਆਏ। ਮੇਰੇ ਕੋਲ ਰਿਵਾਲਵਰ ਹੈ, ਮੈਂ ਤੁਹਾਡੇ ਮਾਰੂੰਗਾ ਜੇ ਮੇਰੇ ਮਗਰ ਆਏ।
ਨੰਨੂ ਮੜਿਆ ਕਰੀ।
ਤੁਹਾਡੀ ਪਿਛਲੀ ਗਲੀ ਤੋਂ।
ਬਾਹਰ ਰੋਕ।
ਕਰੀਮ ਵਾਲਾ ਲੱਗਿਆ।
ਬਸ ਆਹ ਹੀ ਆ ਦੁਕਾਨ, ਸੂਟ ਮਾਰ ਲੈ ਬਾਹਰੋਂ।
ਓ ਯਾਰ, ਸਵੇਰੇ 2:30 ਵਜੇ, 3 ਵਜੇ ਕੀ ਕਰਨਾ ਹੈ?
ਪਏ ਸੀਗੇ। ਉੱਥੋਂ ਮੰਦਰ 'ਚ ਵੀ ਆਇਆ ਹੋਊਗਾ। ਕੀ ਬੋਲਿਆ ਸੀਗਾ? ਕੀ ਬੋਲਿਆ ਜਦੋਂ ਤੁਸੀਂ ਕਿਹਾ ਜੀ ਮੇਰੇ ਕੋਲ ਰਿਵਾਲਵਰ, ਮੈਂ ਮਾਰੂੰਗਾ ਤੁਹਾਡੇ ਜੇ ਤੁਸੀਂ ਮੇਰੇ ਮਗਰ। ਮੰਦਰ ਦੇ ਜਿਵੇਂ ਬਾਬਾ ਜੀ ਦੇ ਪੈਸੇ ਪਏ ਸੀਗੇ, ਕਾਫੀ ਦੇਰ ਦੇ ਪਏ ਹੁੰਦੇ, ਉਹ ਲੈ ਗਿਆ। ਇੱਥੇ ਮਾਤਾ ਜੀ ਦੇ ਪੈਸੇ ਪਏ ਹੁੰਦੇ ਨੇ, ਉਹ ਲੈ ਗਿਆ।
ਠੀਕ ਹੈ ਜੀ।
ਬਾਅਦ ਉਹਨਾਂ ਨੇ
ਮੇਰੀ ਆਪੇ ਘੱਟ ਨਹੀਂ ਸੀ।
ਉਦੋਂ ਬਾਅਦ ਇਹਨਾਂ ਨੇ ਆਹ ਸਾਰੇ ਮੋਬਾਈਲਾਂ ਦੇ ਡੱਬੇ ਖੋਲ੍ਹ ਕੇ ਦੇਖੇ ਜੀ।
ਠੀਕ ਹੈ ਜੀ।
ਕਾਗਜ਼ ਕੂਗਜ਼। ਇੱਕ ਕੈਮਰਾ ਸੀਗਾ ਛੋਟੇ ਵਾਲਾ, ਮੈਨੂੰ ਉਮੀਦ ਹੈ ਵੀ ਉਹ ਵੀ ਲੈ ਗਏ।
ਅੱਛਾ ਜੀ।
ਬਾਕੀ ਚੈੱਕ ਕਰੇ ਤੋਂ ਦੇਖਦੇ ਹਾਂ। ਕੱਪੜੇ ਸਾਰੇ ਖਿਲਰੇ ਹੋਏ ਨੇ, ਪਹਿਲਾਂ ਹੈ ਬਿਲਕੁਲ ਸਹੀ ਸੀ।
ਠੀਕ ਹੈ ਜੀ।
ਆ ਵੀ ਉਹਨਾਂ ਨੇ ਚੱਕਿਆ ਹੋਇਆ ਜੀ।
ਠੀਕ ਹੈ। ਉੱਠੋ ਵੀ।
फिर भैया को होगा, भैया पर।
ਬਾਈ।
ਮੈਂ ਵਿਕਾਸ ਜਿੰਦਲ।
ਕੀ ਹੋਇਆ ਜਿਹੜਾ ਰਾਤ ਤੁਹਾਡੇ ਇੱਥੇ ਘਰ ਹੋਇਆ?
ਮੈਂ ਰਾਤ ਨੂੰ ਸੁੱਤਾ ਪਿਆ ਸੀਗਾ ਤਾਂ 3:55 ਤੇ ਕੋਈ ਮੇਰੀ ਅਲਮਾਰੀ ਦੇ ਕੋਲੇ ਖੜਾ ਸੀ। ਮੈਂ ਉਹਨੂੰ ਕਿਹਾ ਵੀ ਕੌਣ ਹੈ, ਕੌਣ ਹੈ? ਮੈਂ ਬਹੁਤ ਰੌਲਾ ਪਾਇਆ, ਉਹ ਇੱਕਦਮ ਭੱਜ ਗਿਆ। ਮੈਨੂੰ ਜਾਣ ਲੱਗਾ, ਕਹਿੰਦਾ ਮੇਰੇ ਕੋਲ ਰਿਵਾਲਵਰ ਹੈ, ਮੈਂ ਤੁਹਾਡੇ ਮਾਰੂੰਗਾ ਜੇ ਮੇਰੇ ਮਗਰ ਆਏ। ਫਿਰ ਉਹ ਭੱਜ ਗਿਆ।
ਕੀ ਕੁਝ ਲੈ ਗਿਆ ਇੱਥੋਂ?
ਇੱਥੋਂ ਮੇਰੇ ਕੋਲ ਦੋ ਮੋਬਾਈਲ, ਦੋ ਆਈਫੋਨ ਸੀਗੇ, ਮੇਰੀ ਮਿਸਿਸ ਦਾ ਤੇ ਮੇਰਾ, ਤੇ ਕੈਸ਼ ਪਿਆ ਸੀ ਮੇਰਾ ਜੋ ਵੀ ਮੈਂ ਕੱਲ੍ਹ ਇਕੱਠਾ ਕਰਕੇ ਲੈ ਕੇ ਆਇਆ ਸੀ, ਤੇ ਮਿਸਿਸ ਦੇ ਤਿੰਨ ਬੈਗ ਲੈ ਗਿਆ।
ਕਿੰਨਾ ਲਗਭਗ ਕੈਸ਼ ਹੋਣਾ ਬੈਗ ਦੇ ਵਿੱਚ ਉਹਦੇ ਵਿੱਚ?
ਲੇਡੀਜ਼ ਦਾ ਤਾਂ ਨਹੀਂ ਮੈਨੂੰ ਹਜੇ ਐਸਟੀਮੇਟ ਹੈਗਾ ਬੈਗ ਦਾ। ਮੇਰੇ ਕੋਲ ਜੋ ਸੀ 50,000 ਰੁਪਈਆ ਸੀ, ਦੋ ਆਈਫੋਨ ਸੀ।
ਕਿੱਥੇ ਆ ਤੁਹਾਡੀ ਇਹ ਜਿਹੜੀ ਦੁਕਾਨ ਆ ਇਹ?
ਇਹ 40 ਫੁੱਟੀ ਗਲੀ ਦੇ ਵਿੱਚ ਹੈ ਜੀ, CM ਪਿਆਰਾ ਲਾਲ।
ਕੀ ਮੰਗ ਕਰਦੇ ਹੁਣ?
ਬਸ ਪ੍ਰਸ਼ਾਸਨ ਤੋਂ ਇਹੀ ਮੰਗ ਹੈ ਵੀ ਦੇਖਿਆ ਜਾਵੇ। ਬਿਲਕੁਲ ਘਰ ਬੰਦ ਨੇ, ਦੇਖੋ ਫੇਰ ਵੀ ਛੱਤ ਤੋਂ ਆ ਜੇ ਕੋਈ ਜਣਾ, ਬਹੁਤ ਵੱਡੀ ਗੱਲ ਹੈ। ਕੱਲ੍ਹ ਨੂੰ ਕੁਝ ਵੀ ਹੋ ਸਕਦਾ।
ਕਿਤੇ ਸ਼ੱਕ ਹੈਗਾ ਤੁਹਾਨੂੰ?
ਸ਼ੱਕ ਕਿਸੇ ਤੇ ਨਹੀਂ ਹੈ।
ਸੀਸੀਟੀਵੀ ਫੁਟੇਜ ਵਗੈਰਾ ਕੁਛ ਹੈਗੀ ਆ?
ਉਹ ਦੇਖ ਰਹੇ ਆ, ਇੱਕ ਸਰਦਾਰ ਆਇਆ, ਉਹਦੇ ਵਿੱਚ ਤਿੰਨ ਟੋਪੀ ਲੈ ਕੇ ਬੰਦੇ ਆਏ ਨੇ। ਬਾਕੀ ਦੇਖਦੇ ਹਾਂ ਜੋ ਪਰ ਚਾਰ ਬੰਦੇ ਲੱਗ ਰਹੇ ਨੇ।
ਟੋਟਲ ਕਿੰਨੇ ਬੰਦੇ ਸੀ?